ਦੋ ਕਿੱਲੇ ਵੇਚੇ, ਦੋ ਮਰੱਬੇ ਬਣ ਗਏ ਤੇ ਅੱਜ ਸਾਡੀ ਨਿਗਾਹ ਵੇਖ ਕਿੱਥੋਂ ਤੱਕ ਜਾਂਦੀ, ਉਹ ਇੱਥੋਂ ਤੱਕ ਆਪਣਾ ਹੀ ਆ।
ਮੈਨੂੰ ਕੋਈ ਨਿਗਾਹ ਨਹੀਂ ਮੈਨੂੰ ਹੋਰ।
ਹੁਣ ਮੈਂ ਤਾਂ ਕਹਿੰਦਾ ਵੀ ਪੰਜਾਬ ਵਾਲਿਆਂ ਨੂੰ ਨਾ ਪੰਗਾ ਲਓ। ਆ ਪੰਜਾਬ ਵਾਲਿਆਂ ਨੂੰ ਕਹਿਣਾ ਵੀ ਤੁਹਾਡੇ ਕੋਲੇ ਦੋ ਕਿੱਲੇ ਆ ਨਾ, ਦੋ ਮਰੱਬੇ ਨਾ ਬਣਾਉਣ ਬਾਈ, ਜੋ ਮਰੱਬਿਆਂ ਦੇ ਵਿੱਚ ਕਿਲੋ ਕਣਕ ਵੀ ਨਹੀਂ ਹੁੰਦੀ ਗੀ ਇੱਥੇ, ਬਸ ਮਰੱਬੇ ਹੀ ਪੱਲੇ ਆ, ਹੋਰ ਸਾਡੇ ਕੁਛ ਵੀ ਨਹੀਂ ਪੱਲੇ, ਮੁੱਲ ਹੀ ਲੈਂਦੇ ਆ।
ਹੂੰ ਅੱਛਾ, ਮੁੱਲ ਹੀ ਲੈਂਦੇ ਹੋਵੋਗੇ। ਸਾਡੇ ਗੁਆਂਢੋਂ ਚੰਗੀ ਸੋਹਣੀ ਜ਼ਮੀਨ ਵੇਚ ਕੇ ਆਇਆ
ਦੋ ਮਰੱਬਿਆਂ ਵਾਲਾ ਜ਼ਿਮੀਂਦਾਰ ਮਿੱਤਰੋ ਰਾਜਸਥਾਨ ਦੇ ਵਿੱਚ ਰੋਂਦਾ ਦਿਖਾਉਣੇ ਤੁਹਾਨੂੰ।
ਆ, ਰੋਂਦਾ ਦਿਖਾਵਾਂ ਕਿਉਂਕਿ ਮੈਨੂੰ ਪਤਾ ਹੈ ਕਿ ਉਹ ਜ਼ਮੀਨ ਬਾਈ ਉਹਦੀ ਜਮਾਂ ਰੋਡ ਦੇ ਉੱਤੇ ਸੀਗੀ, ਬਹੁਤ ਚੰਗੀ ਸੀਗੀ।
ਚੱਲੀਏ ਗੁਰਵਿੰਦਰ? ਹਾਂ,
ਆਹ ਦੇਖੋ ਕਿੱਡੇ ਕਿੱਡੇ ਕਿੱਕਰ ਹੀ ਕਿੱਕਰ ਆ ਤੇ ਘਾਹ ਹੀ ਘਾਹ ਟਿੱਬੇ ਤੇ ਮੁਕਤਸਰ ਜ਼ਿਲ੍ਹੇ ਦੇ ਵਿੱਚ ਜ਼ਮੀਨ ਐਡੀ ਚੰਗੀ ਬਾਈ ਨੇ ਵੇਚਤੀ। ਕੀ ਹਾਲ ਆ, ਕਿਵੇਂ ਆ?
ਠੀਕ ਹੈ, ਵਧੀਆ ਵਧੀਆ।
ਖੜਾ ਤਾਂ ਹੋ, ਖੜਾ ਹੋ, ਖੜਾ ਹੋ ਪਤੰਦਰਾ।
ਖੜ ਦੇ ਹੈ ਲੈ।
ਤੇ ਫਿਰ ਤੈਨੂੰ ਜਦੋਂ ਉਦੋਂ ਤੁਹਾਡੇ ਰਿਸ਼ਤੇਦਾਰਾਂ ਨੇ ਕਿੰਨਾ ਰੌਲਾ ਪਾਇਆ, ਮਕਾਲ ਕਰ ਲਈ ਸੀ ਉਦੋਂ ਵੀ ਜ਼ਮੀਨ ਵੇਚਾਂਗੇ ਵੇਚਾਂਗੇ ਹੀ।
ਹਾਂ,
ਤੇ ਮੁਕਤਸਰ ਜ਼ਿਲ੍ਹੇ ਜ਼ਮੀਨ ਹੁਣ ਕਦੀ ਗਏ ਉੱਥੇ ਕਿ ਨਹੀਂ?
ਹੁਣ ਤਾਂ ਜਾਂਦੇ ਰਹਿੰਦੇ ਆ ਮੱਥਾ ਮੱਥਾ ਟੇਕਣ ਜਾ ਕਦੇ, ਪਰ ਠੀਕ ਆ ਬਸ ਇੱਥੇ ਵਧੀਆ।
ਆਵਾਜ਼ ਹੀ ਤੂੰ ਸਾਰੀ ਉਹਨਾਂ ਵਰਗੀ ਕੱਢਣ ਲੱਗ ਗਿਆ ਰਸਤਾ ਵਾਲੀ ਵਾਂਗੂ।
ਔਰ ਆਵਾਜ਼ ਆਈ ਆ ਭਾਈ ਆ,
ਤੇ ਆਪਣੀ ਮੱਝ ਵਾਲੀ ਆਵਾਜ਼ ਤਾਂ ਕੱਢ ਸਿੱਧੀ ਵੀ ਕਿਵੇਂ ਆ ਭਾਊ, ਕੀ ਹਾਲ ਹੈ, ਉਹ ਤੂੰ ਗੱਲ ਹੀ ਨਹੀਂ ਕੀਤੀ।
ਉਹ ਬਈ ਭੁੱਲ ਗਏ, ਉਹ ਵੇਲਾ ਗਿਆ ਗਿਆ ਵੇਲਾ ਗਿਆ, ਨਿਗਾ ਵਧੀਆ।
ਨਿਗਾਹ ਤਾਂ ਸਹੀ ਆ, ਨਿਗਾਹ ਤਾਂ ਸਹੀ ਆ। ਕਿਹੜੀਆਂ ਫਸਲਾਂ ਫਸਲਾਂ ਫਿਰ ਇੱਥੇ ਬੀਜੀਆਂ ਪਤੰਦਰਾ?
ਫਸਲਾਂ ਫਸਲੀ ਆ।
ਆਹ ਫਸਲ ਆ, ਆਹ ਘਾਹ ਪਤੰਦਰਾ, ਉੱਥੇ ਮੱਕੀ ਹੁੰਦੀ ਸੀ ਤੇ ਇੱਥੇ ਤੇਰੀਆਂ ਫਸਲਾਂ, ਕਮਾਲ ਵਾਲੀ ਗੱਲ ਆ ਯਾਰ।
ਹਾਂ ਫਸਲ ਹਾਂ।
ਨਹੀਂ ਪਹਿਲਾਂ ਤੂੰ ਐਂ ਦੱਸ ਵੀ ਤੈਨੂੰ ਫੋਨ ਕਰਦੇ, ਤੂੰ ਆਖਿਆ ਚੱਲ ਆ ਜਾਓ ਆ ਜਾਓ, ਤੇ ਘਰੋਂ ਪਤੰਦਰਾ ਨਿਕਲਿਆ, ਘਰ ਕਿਹੋ ਜਿਹਾ ਤੇਰਾ?
ਉਦੋਂ ਘਰ ਤਾਂ ਉਹ ਵੇਖੋ ਆਪਣਾ ਘਰ ਹੀ ਆ, ਉਹ ਇੰਨਾ ਸੋਹਣਾ ਹੈ। ਵੈਸੇ ਵੈਸੇ ਤੁਹਾਡੇ ਤਾਂ ਨਹੀਂ ਰੀਸ ਹੁੰਦੀਆਂ ਭਾਈ, ਤੁਹਾਡੇ ਤਾਂ ਪੱਕੀਆਂ ਹਵੇਲੀਆਂ, ਸਾਡੇ ਬਸ ਠੀਕ ਆ।
ਹੂੰ ਹੂੰ
ਪਰ ਆ ਗੱਲ ਆਏ ਆ ਵੀ ਦੋ ਵਿੱਘੇ ਦੋ ਕਿੱਲੇ ਆਉਂਦੀ ਸਾਨੂੰ ਪੂਰੇ, ਬਹੁਤ ਟੌਪ ਦੀ ਸੜਕ ਦੇ ਉੱਤੇ ਪੈ ਗਈ ਸੀ, ਸੜਕ ਦੇ ਉੱਤੇ ਸੀ, ਸੜਕ ਦੇ ਸੜਕ ਦੇ ਉੱਤੇ ਪਈ ਸੀ ਸਾਡੀ, ਪਤਾ ਹੋਊਗਾ ਨਾਲੇ ਤੈਨੂੰ ਜਦੋਂ ਆਪਾਂ ਜਾਂਦੇ ਹੁੰਦੇ।
ਅੱਛਾ, ਜ਼ਮੀਨ ਤਾਂ ਤੇਰੀ ਬਹੁਤ ਵਧੀਆ ਸੀ, ਦੋ ਆਉਂਦੀ ਤੇ ਉਹ ਤਾਂ ਪਤੰਦਰਾ ਦਸਾਂ ਕਿੱਲਿਆਂ ਵਰਗੀ ਸੀ। ਹਾਂ, ਮੇਰੇ ਤਾਂ ਗੁਆਂਢ ਤਾਂ ਹੈਗੀ ਸੀ, ਮੈਂ ਤਾਂ ਰੋਂਦਾ ਰਿਹਾ ਉਦੋਂ ਜਦੋਂ ਤੁਸੀਂ ਤੁਰੇ।
ਤੇ ਦੋ ਕਿੱਲੇ ਸੀ ਤੇ ਹਿਸਾਬ ਵਾਲਾ ਇੱਥੇ ਆ ਕੇ ਸਾਡੇ ਦੋ ਮਰੱਬੇ ਬਣ ਗਏ, ਜਿਹੜਾ ਨਹੀਂ ਆਉਂਦਾ ਹੋਵੇ ਉਹ ਉੱਥੇ ਖੜਿਆ ਦੇਖੀ ਆ।
ਹੈਂ ਉਹ ਨਹੀਂ ਯਾਰ ਪਤੰਦਰਾ ਕੀ ਹਾਲ ਆ ਯਾਰ, ਦੱਸ ਯਾਰ ਬਾਈ, ਤੁਸੀਂ ਜਿਹੜੇ ਵੇਖ ਰਹੇ ਹੋ ਵੀਡੀਓ ਦੱਸਿਓ ਯਾਰ ਆਹ ਹਾਲ ਹੈਗਾ ਕੋਈ। ਹੁਣ ਪੋਖਰਨ ਜ਼ਿਲ੍ਹੇ ਦੀ ਵੀਡੀਓ ਵਿਖਾਈ ਨਾ ਤੁਹਾਨੂੰ, ਕਿੱਕਰ ਤੇ ਥੱਲੇ ਘਾਹ ਹੀ ਘਾਹ ਤੇ ਬੇਲੀ ਨੇ ਚੰਗੀ ਐਡੀ ਜ਼ਮੀਨ ਸੀ, ਸਾਡੇ ਇੰਨਾ ਜੀ ਨੂੰ ਕੁਛ ਹੋਇਆ ਯਾਰ। ਮੈਂ ਕਿਹਾ ਯਾਰ ਬਾਈ ਨਾ ਵੇਚੋ ਨਾ ਵੇਚੋ, ਰੋਡ ਤੇ ਆ। ਅੱਜ ਹੁਣ ਪਤਾ ਕੀ ਹਾਲ ਆ ਉੱਥੇ, ਹੁਣ ਜ਼ਮੀਨ ਦਾ ਵੇਖਿਆ ਰੇਟ
ਰੇਟ ਬਹੁਤ ਆ, ਪਰ ਸਾਡੇ ਵੀ ਚਲੋ ਠੀਕ ਆ। ਉਦੋਂ ਆਏ ਸੀ ਨਾ ਵੀ ਮਰੱਬੇ ਦੋ ਹੋ ਜਾਣਗੇ, ਦੋ ਐ ਦੋ ਮਰੱਬੇ ਕਿੱਥੇ ਦੋ ਕਿੱਲੇ, ਪਰ ਆਏ ਆ ਵੀ ਚਲੋ ਠੀਕ ਆ, ਟਾਈਮ ਪਾਸ ਆ, ਭੁੱਖੇ ਮਰੀ ਜਾਂਦੇ ਆ, ਮਰਦੇ ਨਹੀਂ ਗੇ, ਖਾਈ ਪੀ ਜਾਂਦੇ ਆ।
ਮੁਕਤਸਰ ਜ਼ਿਲ੍ਹੇ ਦੇ ਵਿੱਚ ਵੈਸੇ ਤਾਂ। ਹੂੰ
ਤੁੰਮੇ ਤੰਮੇ ਵੀ ਇੱਥੇ ਹੋ ਜਾਂਦੇ ਆ, ਆਮ ਹੀ ਅਸੀਂ ਵੇਚ ਦਿੰਦੇ, ਦੋ ਸੌ ਰੁਪਏ ਕੁਆਟਰ ਵੇਚਦੇ ਆ ਅਸੀਂ, ਦੋ ਸੌ ਰੁਪਏ ਕੁਆਟਰ।
ਉਹ ਪਤੰਦਰਾ ਤੁਮ ਕਿੰਨੇ ਨੂੰ ਤੁੰਮੇ ਤੇ ਤੋੜ ਤੋੜ ਕੇ ਤੇ ਲੇਦਾ ਲੂਦਾ ਪੈਰਾਂ ਨੂੰ ਚੜਾ ਕੇ ਤੇ ਫੇਰ ਜਾ ਕੇ ਤਲਾਉਂਦੇ ਹੋਗੇ।
ਹਾਂ,
ਤੁੰਮਿਆਂ ਦੇ ਕਿਹੜੀ ਫਸਲ ਆ
ਆ ਤੁੰਮੇ ਦੇਖ ਥੱਲੇ ਆਵੇ, ਤੁੰਮੇ ਦਿਸਦਾ ਤੈਨੂੰ? ਘਾਹ ਸੀ ਉਹਨਾਂ ਇਹਨੂੰ ਵੱਢ ਕੇ ਸਵਾਰ ਕੇ ਵੇਚ ਦਿੰਦੇ ਆ, ਤੇ ਕੁਛ ਅਸੀਂ ਆਪਦੇ ਬੱਕਰੀਆਂ ਰੱਖ ਰੱਖੀਆਂ, ਆਪਾਂ ਮਾਲ ਵੀ ਰੱਖਿਆ, ਉਹਨਾਂ ਨੂੰ ਵੀ ਪਾ ਦਿੰਦੇ ਆ।
ਰੱਖ ਲੈਂਦੇ ਹੋਣਗੇ। ਅੱਛਾ ਅੱਛਾ ਅੱਛਾ, ਬੱਕਰੀਆਂ ਬੱਕਰੀਆਂ ਤੇ ਚੰਗੀਆਂ ਐਚ ਐਫ ਗਾਵਾਂ ਤੇ ਮੱਕੀ ਵਾਲਾ ਤੇਰਾ ਖੇਤ ਸੀਗਾ।
ਹਾਂ, ਐਚ ਐਫ ਦਾ ਨਹੀਂ ਪਤਾ ਗਾਈਆਂ ਗੁਈਆਂ ਦਾ, ਪਰ ਬਸ
ਪਹਿਲਾਂ ਐ ਦੱਸ ਤੂੰ ਇੰਨਾ ਮੂੰਹ ਵੱਲ ਰੱਖਿਆ ਕਿ ਜ਼ਿਆਦੀ ਗਰਮੀ ਲੱਗਦੀ ਤੈਨੂੰ?
ਗਰਮੀ ਬਹੁਤ ਆ।
ਨਹੀਂ ਯਾਰ ਸਾਨੂੰ ਗਰ
ਨਾ ਨਾ ਇੱਥੇ ਬੈਠਾ ਸੀ ਮੈਂ ਜੰਡੀ ਥੱਲੇ, ਵਧੀਆ।
ਅੱਛਾ ਇੱਥੇ
ਹਾਂ, ਨਜ਼ਾਰਾ ਆਉਂਦਾ ਸੀ ਦਰਖਤ ਥੱਲੇ।
ਹੂੰ
ਹਾਂ, ਹੋਰ ਠੀਕ ਆ ਪੰਜਾਬ ਵਾਲੇ?
ਪੰਜਾਬ 'ਚ ਤਾਂ ਪਤੰਦਰਾ ਠਾਠਾਂ ਬਾਠਾਂ ਐ।
ਅੱਛਾ, ਆਹ ਟੈਲੀਫੋਨ ਕਿੱਧਰੋਂ ਲਈ ਫਿਰਦਾ
ਉਹ ਯਾਰ ਟੈਲੀਫੋਨ ਨਹੀਂਗਾ, ਮੈਂ ਇਧਰ ਵੀਡੀਓਗ੍ਰਾਫੀ ਕਰਦਾ ਸੀ ਨਾ ਵੀ, ਤੇ
ਫਿਰ? ਕਾਹਦੀ ਵੀਡੀਓਗ੍ਰਾਫੀ ਕਰਦੇ ਹੋ ਇੱਥੇ? ਕੀ ਆ ਟੱਬਿਆਂ ਵਿੱਚ ਵੀਡੀਓਗ੍ਰਾਫੀ?
ਉਹ ਤਾਂ ਟਿੱਬੇ ਤੋਂ ਦਿਖਾਵਾਂਗੇ ਵੀ ਜਿਹੜਾ ਕੋਈ ਬੰਦਾ ਸਾਡਾ ਪੰਜਾਬੀ ਉਧਰਲਾ ਪੰਜਾਬ ਵਾਲਾ ਹੋਰ ਤਾਂ ਨਾ ਫਸ ਜੇ ਇਧਰ ਆ ਕੇ।
ਨਹੀਂ ਫਸਣ ਨੂੰ ਤਾਂ
ਅਜੇ ਕਈ ਚਾਹੁੰਦੇ ਆ ਬਾਈ ਉਧਰ ਮੁਰੱਬੇ ਬਣ ਜਾਂਦੇ ਆ, ਫਲਾਣਾ ਢਿਮਕਾ।
ਮਰੱਬੇ ਬਣ ਗਏ ਬਈ, ਦੋ ਆ ਗਏ, ਦੋ ਕਿੱਲੇ ਵੇਚੇ ਦੋ ਮਰੱਬੇ ਬਣ ਗਏ। ਤੇ ਅੱਜ ਸਾਡੀ ਨਿਗਾਹ ਵੇਖ ਕਿੱਥੋਂ ਤੱਕ ਜਾਂਦੀ, ਉਹ ਇੱਥੋਂ ਤੱਕ ਆਪਣਾ ਹੀ ਆ ਬਣ।
ਮੈਨੂੰ ਕੋਈ ਨਿਗਾਹ ਨਹੀਂ, ਮੈਨੂੰ ਹੋਰ ਨਹੀਂ ਪਤਾ, ਮੈਂ ਗਰੰਟੀ ਨਾਲ ਕਰਦਾ ਵੀ ਪੋਖਰਨ ਦੇ ਵਿੱਚ ਗੁਰਦੁਆਰਾ ਹੈ, ਪੋਖਰਨ ਗੁਰਦੁਆਰੇ ਇਹ ਰਾਤ ਰਹੇ। ਜਦੋਂ ਸਵੇਰ ਨਿਕਲੇ ਤੇ ਇੱਥੇ ਲਾਲ ਬਾਈ ਪਿੰਡ ਆ ਲੰਬੀ ਅੱਲੇ ਗਿੱਦੜਵਾ ਕੋਲੇ, ਲਾਲ ਬਾਈ ਦੇ ਤਿੰਨ ਮੈਨੂੰ ਮੁੰਡੇ ਮਿਲੇ ਸੀ, ਐਡੇ ਐਡੇ ਬੈਗ ਭਰੇ। ਤੇ ਉਹ ਵੀ ਜ਼ਮੀਨ, ਮੈਂ ਕਿਹਾ ਬਾਈ ਕਿੰਨੀ ਇੰਨੀ ਜ਼ਮੀਨ ਹੈ ਇੱਧਰ? ਤੇ ਮੈਂ ਕਿਹਾ ਕਿਵੇਂ ਆ, ਕਿਵੇਂ ਆਏ, ਕਿਵੇਂ ਹੋ? ਗੇੜਾ ਮਾਰਨ। ਮੈਂ ਕਿਹਾ ਗੇੜਾ ਠੇਕੇ ਤੇ ਸੀ? ਨਹੀਂ। ਤੇ ਮੈਂ ਕਿਹਾ ਕੋਈ ਫਸਲ ਹੈ? ਨਹੀਂ। ਤੇ ਮੈਂ ਕਿਹਾ ਪਾਣੀ? ਹਜੇ ਪਾਣੀ ਤਾਂ ਨਹੀਂ। ਤੇ ਮੈਂ ਕਿਹਾ ਗੇੜਾ ਨੂੰ ਪਤੰਦਰੋਂ ਨੂੰ ਭੈਣ ਚੋ ਟਿੱਬਿਆਂ ਨੂੰ ਕੋਈ ਚੱਕ ਕੇ ਲੈ ਜੂ ਸਿਰ ਤੇ? ਲੈ ਦੱਸ, ਚੰਗੀ ਜ਼ਮੀਨ ਵੇਚ ਕੇ ਤੇ ਗੇੜੇ ਮਾਰਦੇ ਫਿਰਦੇ ਟਿੱਬਿਆਂ ਤੇ।
ਤੇ ਗੇੜਾ ਤਾਂ ਫਿਰ ਮਾਰਨੀ ਆ। ਸਾਡੀ ਵੀ ਉਹ
ਪੱਕੀ ਗੱਲ ਆ, ਮੈਂ ਤੈਨੂੰ ਗੱਲ ਵੀ ਕਰਾ ਦੂੰਗਾ।
ਸਾਡੀ ਉਹ ਉੱਥੋਂ ਤੱਕ, ਉਹ ਸਾਹਮਣੇ ਮਰੱਬੇ ਦੇ ਸਾਡੀ ਦੂਰ।
ਆ ਕਿੱਕਰਾਂ ਦਿਖਾਈ ਜਾਂਦਾ ਮੈਨੂੰ ਤਾਂ ਕੋਈ ਦੀਦਾ
ਓਏ ਕਿਕਰਾਂ ਬਾਲਣ ਸਾਡਾ
ਨਹੀਂ ਨਾ। ਬੱਕਰੀਆਂ ਵੇਖਾਂ ਫਿਰਦੀਆਂ ਪਰੇ ਸਾਰਾ, ਇੱਥੇ ਕੋਈ ਹਾਲ ਤਾਂ ਹੈ ਨਹੀਂ ਯਾਰ। ਸਾਰੇ ਇਹ ਬਾਲਣ ਵਿਕਦਾ ਬੁਕਦਾ ਕੀ?
ਬਾਲਣ ਵਿਕ ਵੀ ਜਾਂਦਾ, ਆਪ ਨੂੰ ਵੀ ਲੋੜ ਆ
ਘਰੇ ਲਾਈਟ ਰੂਟ ਵੀ ਹੈਗੀ ਪਤੰਦਰਾ ਕਿ ਨਹੀਂ? ਮੈਨੂੰ ਤਾਂ ਲੱਗਦਾ
ਨਾ। ਲਾਈਟ ਵੀ ਆਈ ਨਹੀਂ ਆ ਵੇਖ ਨਾ, ਇੱਥੇ ਆ ਦਿੰਦਾ ਜਵਾਕ ਜੇ, ਰੇਂਜ ਹੀ ਨਹੀਂ ਸਾਡੇ ਹੈਗੀ ਰੇਂਜ।
ਸਾਡੇ ਤਾਂ ਯਾਰ ਆਈ ਹੋਈ ਜਾਂਦੀ ਆ ਵੇ ਸਾਡੇ, ਅਸੀਂ ਤਾਂ ਵਾਈਫਾਈ ਨਾਲ ਰੱਖਦੇ ਆ।
ਅੱਛਾ, ਸਾਡੇ ਕੋਲੇ ਆ ਨਹੀਂ ਕੁਛ ਵੀ ਫਿਰ ਨਾ।
ਹਾਂ, ਨਹੀਂ ਨਹੀਂ, ਕਿੰਨੀ ਸੀ? ਦੋ ਕਿੱਲੇ ਵਿੱਚ ਸੀ ਨਾ ਮੇਰੇ ਗੁਆਂਢ ਵਾਲੀ।
ਦੋ ਕਿੱਲੇ ਤੇ ਦੋ ਮੁਰੱਬੇ ਬਣ ਗਏ ਤੇ ਥੋੜੇ ਬਹੁਤੇ ਵਧੇ ਘਟੇ ਉਹ ਅਸੀਂ ਬਸ ਹੈਲਪ ਹੋ ਗਏ।
ਹੂੰ ਨਹੀਂ, ਦੋ ਮਰੱਬੇ ਯਾਰ ਬਾਈ, ਕੋਈ ਪਾਣੀ ਧਾਣੀ ਤਾਂ ਹੈ ਨਹੀਂ ਮੈਨੂੰ ਤਾਂ ਲੱਗਦਾ। ਉਹ ਪਰਾਂ ਨਿਰੇ ਕਿੱਕੀਆਂ ਜੀਆਂ ਖੜੀਆਂ ਤੇ ਨਿਰਾ ਬਾਲਣ ਵੱਟ।
ਉਹ ਉਦੋਂ ਆਏ ਸੀ ਵੀ ਚਲੋ ਦੋ ਮੁਰੱਬੇ ਬਣ ਜਾਣਗੇ।
ਇੱਕ ਉਹ ਗਾਂ ਮਾੜੀ ਜੀ ਮੈਨੂੰ ਹਰਿਆਵਲੀ ਜੀ ਦੀ, ਉਹ ਪਰਾਂ ਸਰੋਂ ਜੀ, ਉਹ ਪਤਾ ਨੀ ਕਿਵੇਂ ਕਿਸੇ ਬੀਜੀ, ਫੁਹਾਰੇ ਨਹੀਂ ਲੱਗੇ ਹੋਏ ਹਾਲ ਮੈਨੂੰ ਲੱਗਦੇ ਹਨਾ।
ਸਾਰੇ ਵੀ ਜਿਹੜਾ ਸਰਦਾ ਬੰਦਾ ਉਹ ਲਾਉਂਦਾ, ਸਾਡੇ ਤਾਂ ਇੱਥੇ ਔਖਾ
ਹਾਂ, ਉਹ ਮੈਂ ਜ਼ੂਮ ਕਰਕੇ ਮਿੱਤਰੋ ਦਿਖਾਉਣਾ ਆਵੇ, ਆ ਸਰੋਂ ਬੀਜੀ ਵੀ ਮਾੜੀ ਜਿਹੀ ਕੁੜੀ ਤੇ ਇਹ ਵੀ ਮੈਨੂੰ ਲੱਗਦਾ ਫੁਹਾਰਿਆਂ ਵਾਲੀ ਆ। ਤੁਹਾਡੇ ਤਾਂ ਘਾਹ ਹੀ ਆ ਹਨਾ?
ਵਧੀਆ। ਸਾਡੇ ਤਾਂ ਫਿਰ ਐਂ ਆ ਨਾ ਵੀ ਸਰਦਾ ਨਹੀਂ ਗਾ ਕਰੇ, ਇਹ ਤਾਂ ਸਾਦਾ ਬੰਦਾ ਫਾਰੇ ਫੂਰੇ ਲਾਈ ਬੈਠਾ ਐਸੇ ਤਾਂ ਬਸ ਠੀਕ ਆ।
ਨਹੀਂ ਯਾਰ ਬਾਈ, ਹੂੰ ਕਣਕ ਕੁਣਕ ਮੁੱਲ ਲੈਂਦੇ ਹੋ ਕਿ ਕੀ ਚੱਲਦਾ ਕੰਮ? ਸਹੀ ਬੜਾ ਯਾਰ ਮੈਨੂੰ ਬਾਈ ਦੁੱਖ ਆਉਂਦਾ ਤੇਰੀ ਆ ਵੇਖ ਕੇ ਯਾਰ ਪਤੰਦਰਾ ਯਾਰ, ਜਮਾਂ ਐਡੀ ਚੰਗੀ ਜ਼ਮੀਨ ਸੀ, ਹੁਣੇ ਵੇਖਦੀ ਆ।
ਕਣਕ ਤਾਂ ਮੁੱਲ ਹੀ ਲਈਦੀ ਆ, ਪਰ ਐ ਆ ਵੀ ਹੁਣ ਮੈਂ ਤਾਂ ਨਾ ਵੀ ਪੰਜਾਬ ਵਾਲਿਆਂ ਨੂੰ ਨਾ ਪੰਗਾ ਲਓ। ਆ ਪੰਜਾਬ ਵਾਲਿਆਂ ਨੂੰ ਕਹਿਣਾ ਵੀ ਤੁਹਾਡੇ ਕੋਲੇ ਦੋ ਕਿੱਲੇ ਆ ਨਾ, ਦੋ ਮਰੱਬੇ ਨਾ ਬਣਾਉਣ ਬਾਈ, ਜੋ ਮਰੱਬਿਆਂ ਦੇ ਵਿੱਚ ਕਿੱਲੋ ਕਣਕ ਵੀ ਨਹੀਂ ਹੁੰਦੀ ਗੀ ਇੱਥੇ, ਬਸ ਮਰੱਬੇ ਹੀ ਪੱਲੇ ਆ, ਹੋਰ ਸਾਡੇ ਕੁਛ ਵੀ ਨਹੀਂ ਪੱਲੇ, ਮੁੱਲ ਹੀ ਲੈਂਦੇ ਆ।
ਹੂੰ ਅੱਛਾ, ਮੁੱਲ ਹੀ ਲੈਂਦੇ ਹੋਵੋਗੇ।
ਪਰ ਐ ਆ ਵੀ ਊਂ ਰਹਿਣ ਸਹਿਣ ਖਾਣ ਪੀਣ ਖੁਰਾਕ ਸਾਡੀ ਬਾਹਲੀ ਵਧੀਆ।
ਅੱਛਾ,
ਪਾਣੀ ਲੈਂਦਾ ਆਪਦਾ
ਹੁਣ ਪਾਣੀ ਤਾਂ ਯਾਰ ਅਸੀਂ ਆਪਦਾ ਆਪਦੀ ਗੱਡੀ 'ਚ ਰੱਖੀ ਫਿਰਦੇ।
ਇੱਧਰ ਜਾਉਂਦੇ ਰਹਿਣ ਤੁਹਾਡੇ ਉਹ ਪੰਜਾਬ ਤੋਂ ਜਿਹੜੀ ਨਹਿਰ ਆਉਂਦੀ ਹੈ, ਇੰਦਰਾ ਨਹਿਰ ਵੱਜਦੀ ਆ, ਉਹਦੇ ਤਾਂ ਪਾਣੀ ਪੀਂਦੇ ਆ ਅਸੀਂ, ਉਹੀ ਆਉਂਦੀ ਆ।
ਅੱਛਾ, ਉਹ ਪਾਣੀ ਇੱਧਰ ਆਈ ਜਾਂਦਾ ਗਾਂ ਦੀਆਂ ਨਹਿਰ ਦਾ?
ਆ ਆਉਂਦਾ, ਉਹਦਾ ਹੀ ਪਾਣੀ ਆਉਂਦਾ,
ਠੀਕ ਆ, ਉਹਦਾ ਪਾਣੀ ਤੁਹਾਨੂੰ ਮਿਲਦਾ ਹੈ।
ਤੁਹਾਨੂੰ ਸਾਨੂੰ ਮਿਲਦਾ।
ਲੈ ਮਿੱਤਰੋ ਵੇਖ ਲਓ, ਪੰਜਾਬ ਸੋਨੇ ਦੀ ਚਿੜੀ ਆ, ਪੰਜਾਬ ਸੋਨੇ ਦੀ ਚਿੜੀ ਐਵੇਂ ਨਹੀਂ ਕਹਿੰਦੇ ਕੋਈ ਐਡੇ ਟਿੱਬੇ ਟੁੱਬੇ ਜਾਂ ਕੋਈ ਵੀ ਉੱਥੇ ਆਪਣੇ ਪੰਜਾਬ 'ਚ ਕਿੱਥੇ ਹੈਗਾ?
ਉਹਦੇ ਪੰਜਾਬ ਵਾਲਿਆਂ ਨੂੰ ਸੁਨੇਹਾ ਲਾਉਣਾ, ਜਿਹੜੀ ਇੰਦਰਾ ਨਹਿਰ ਆਉਂਦੀ ਆ ਨਾ, ਉਹਦੇ ਵਿੱਚ ਫੁੱਲ ਫਲ ਜੇ ਤਾਰੀ ਜਾਂਦੇ ਹੈਗੇ, ਜਦੋਂ ਮਰਗ ਮੁਰਗ ਹੋ ਜਾਂਦੀ ਆ ਕਿਸੇ ਦੇ, ਉਹ ਅਸੀਂ ਪੰਦਰੋਂ ਪਾਣੀ ਪੀਂਦੇ ਆਂਗੇ, ਉਹਦੇ ਵਿੱਚ ਨਾ ਫੁੱਲ ਪਾਇਆ ਕਰੋ ਤੁਸੀਂ, ਕਿਉਂਕਿ ਸਾਡੇ ਉੱਥੇ ਪਾਣੀ ਉਹੀ ਆਉਂਦਾ ਹੈਗਾ, ਉਹੀ ਪੀ ਜਾਂਦੇ ਆ।
ਹਾਂ ਹੂੰ
ਇਹਦਾ ਆਪਦਾ ਨੱਪ ਲਿਆ ਕਰੋ, ਕੋਈ ਬੂਟਾ ਲਾਤਾ, ਪੁੰਨ ਦਾ ਕੰਮ ਕਰ ਲਿਆ ਕਰੋ, ਆਹ ਨਾ ਕੰਮ ਕਰਿਆ ਕਰੋ ਯਾਰ।
ਹੂੰ ਹਾਂ ਨਹੀਂ ਵੈਸੇ ਤਾਂ ਹੁਣ ਰੋਕੀ ਜਾਂਦੇ।
ਸਾਡਾ ਉੱਥੇ ਜਦੋਂ ਜਾਂਦੇ ਆ, ਲਿਫਾਫੇ ਤਰੇ ਪਏ ਨਹਿਰ ਦੇ ਵਿੱਚ, ਸਾਡਾ ਨਹੀਂ ਜੀ ਕਰਦਾ ਫਿਰ ਪਾਣੀ ਪੀਣ ਨੂੰ।
ਹਾਂ,
ਇੱਕ ਦਿਨ ਤਾਂ ਆ ਕੇ ਫਿਰ ਕਰਗੇ ਕੀ ਕੀ ਆ।
ਤੈਨੂੰ ਅੱਕ ਚੱਬਣਾ ਹੀ ਪੈਂਦਾ ਇਹ ਯਾਰ।
ਹਾਂ
ਫੁੱਲ ਫਲ ਤਾਂ ਤਾਰਦੇ ਆ ਨਹਿਰ 'ਚ, ਅੱਗੇ ਤਾਂ ਉੱਥੇ ਕੀਰਤਨਪੁਰ ਜਾਂਦੇ ਸੀ ਤੇ ਹੁਣ ਫੁੱਲ ਫਲ ਜੇ ਤੇ ਨਰੇਲ ਜੇ ਬਾਹਲੇ ਲੋਕੀ ਸੁੱਟਦੇ ਆ।
ਹਾਂ,
ਵੈਸੇ ਚਾਹੀਦੇ ਨਹੀਂ ਪਾਣੀ, ਜਿਵੇਂ ਇੱਧਰ ਸਾਰੇ ਪੀਂਦੇ ਹੁਣ ਅਸੀਂ ਆਏ, ਸਾਡਾ ਪਾਣੀ ਜਦੋਂ ਮੁੱਕ ਗਿਆ ਅਸੀਂ ਵੀ ਪੀਣਾ ਹੀ, ਇਹੋ ਹੀ ਪੀਵਾਂਗੇ।
ਨਾ ਨਾ ਨਾ, ਸਾਡਾ ਤਾਂ ਵਾਲਾ ਮਨ। ਹਾਂ ਚੰਗਾ ਫਿਰ ਚੱਲ ਫਿਰ ਚਾਹ ਪੀਨੇ ਆ, ਤੂੰ ਛੱਡ ਦੇ ਇਹਨੂੰ, ਬੰਦ ਕਰ ਦੇ। ਆਇਆ ਉੱਥੇ ਇਹਦਾ ਕੀ ਮੁੱਲ ਹੈਗਾ, ਪੰਗੇ ਲਈ ਜਾਂਦੇ।
ਚਲੋ ਮਿੱਤਰੋ, ਦੇਖਿਓ ਤੁਹਾਨੂੰ ਵਿਖਾਇਆ ਭੁੱਖ।